ਅਗਲੀ ਇੱਕ ਇੰਪੋਰਟੈਂਟ ਖਬਰ ਬਹੁਤ ਆ, ਅਹ ਜਿੰਨੇ ਵੀ ਕਈ ਵਾਰ ਅਮਰੀਕਨ ਸਿਟੀਜ਼ਨ ਆ ਉਹ ਇੰਡੀਆ ਨੂੰ ਜਾਂਦੇ ਆ ਸੈਰ ਕਰਨ, ਅਹ ਅਮਰੀਕਾ ਦੀ State Department ਨੇ ਐਡਵਾਈਜ਼ਰੀ ਜਾਰੀ ਕੀਤੀ ਆ, ਇਹਨਾਂ ਦੀ ਧਿਆਨ ਰੱਖੇ ਕੋਈ ਇੰਡੀਆ ਨੂੰ ਵਿਜ਼ਿਟ ਕਰਨ ਜਾ ਰਿਹਾ ਹੈ। ਬਹੁਤ ਵਾਰ ਆਪਾਂ ਜੰਮੂ ਕਸ਼ਮੀਰ ਘੁੰਮਣ ਚਲੇ ਜਾਂਦੇ ਆ। ਯੂ ਐਸ ਨੇ ਆਪਣੇ ਨੈਸ਼ਨਲਸ ਨੂੰ ਇਹ ਕਿਹਾ ਆ ਭਈ ਅਹ ਇੰਡੀਆ ਦੇ ਵਿੱਚ ਖਾਸ ਕਰਕੇ ਮਨੀਪੁਰ, ਜੰਮੂ ਕਸ਼ਮੀਰ ਤੇ ਇੰਡੀਆ ਪਾਕਿਸਤਾਨ ਦਾ ਜਿਹੜਾ ਬਾਰਡਰ ਹੈਗਾ ਆ ਦਸ ਕਿਲੋਮੀਟਰ ਤੱਕ ਦਾ, ਉੱਥੇ ਵਿਜ਼ਿਟ ਨਾ ਕਰੋ। ਕਹਿੰਦੇ ਵੀ ਮਨੀਪੁਰ ਦੇ ਵਿੱਚ ਰੇਪ ਦੇ ਬਹੁਤ ਜ਼ਿਆਦਾ ਵਿਕਟਮਸ ਹੋਏ ਹੈਗੇ ਆ। ਸੈਕਸ਼ੂਅਲ ਹਰਾਸਮੈਂਟ ਇੰਡੀਆ ਦੇ ਵਿੱਚ ਇਸ ਵੇਲੇ ਨੰਬਰ ਵਨ ਆ, ਖਾਸ ਕਰਕੇ ਜਿਹੜੇ ਟਰੈਵਲਰਸ ਹੈਗੇ ਆ ਉਹਨਾਂ ਦੇ ਅਗੇਂਸਟ। ਤੇ ਕਸ਼ਮੀਰ ਦੇ ਵਿੱਚ ਜਿਹੜੀ ਤੁਹਾਨੂੰ ਪਤਾ ਹੀ ਆ ਵੀ ਉੱਥੇ ਉਹ ਆਪਣੀ ਲੜਾਈ ਲੜ ਰਹੇ ਹੈਗੇ ਆ, ਸਿਵਲ ਅਨਰੈਸਟ ਬਹੁਤ ਜ਼ਿਆਦਾ ਹੈਗਾ। ਦਸ ਕਿਲੋਮੀਟਰ ਜੋ ਇੰਡੀਆ ਪਾਕਿਸਤਾਨ ਬਾਰਡਰ ਦੇ ਵਿੱਚ ਵਿੱਚ ਆ, ਉੱਥੇ ਵਿਜ਼ਿਟ ਨਾ ਕੀਤਾ ਜਾਵੇ। ਬਹੁਤ ਸਾਰੇ ਏਰੀਏ 'ਚ ਟਰੈਵਲ ਐਡਵਾਈਜ਼ਰੀ ਨੰਬਰ ਟੂ ਹੁੰਦੀ ਆ, ਪਰ ਇਸ ਏਰੀਏ ਦੇ ਵਿੱਚ ਲੈਵਲ ਫੋਰ ਤੱਕ ਦੱਸੀ ਗਈ ਆ State Department ਵੱਲੋਂ। ਅਹ ਕਹਿੰਦੇ ਪਈ threat of violence, crime, sexual harassment, so ਜਿਹੜਾ ਵੀ ਕੋਈ ਵਿਜ਼ਿਟ ਕਰਨ ਜਾਇਆ, ਪਲੱਸ ਕੁਛ ਕੁ ਜਿਹੜੇ ਨੈਕਸਲਾਈਟ ਜਿੱਥੇ ਐਕਟਿਵ ਹੈਗੇ ਆ ਅਹ ਉਹਨਾਂ ਏਰੀਆ ਦੇ ਵਿੱਚ, ਅਸਾਮ, ਨਾਗਾਲੈਂਡ, ਅਰੁਣਾਚਲ ਪ੍ਰਦੇਸ਼, ਮਿਜ਼ੋਰਮ, ਸਿੱਕਮ ਤੇ ਤ੍ਰਿਪੁਰਾ, ਅਹ ਇਹਨਾਂ ਸਾਰਿਆਂ ਦੇ ਵਿੱਚ ਕਹਿੰਦੇ ਪਈ ਵਿਜ਼ਿਟ ਨਾ ਕੀਤਾ ਜਾਵੇ ਜਿਹੜੇ ਅਮਰੀਕਨ ਸਿਟੀਜ਼ਨ ਹੈਗੇ ਆ।
ਜੀ।
ਅਮਰੀਕਾ ਦੇ ਵਿੱਚ ਕੱਲ ਬਹੁਤ ਵੱਡਾ ਜਿਹੜਾ ਵਾਸ਼ਿੰਗਟਨ ਡੀਸੀ ਦੇ ਵਿੱਚ ਵਾਈਟ ਹਾਊਸ ਦੇ ਸਾਹਮਣੇ ਪ੍ਰੋਟੈਸਟ ਹੋਇਆ। ਇਸ ਪ੍ਰੋਟੈਸਟ ਦੇ ਵਿੱਚ ਪਾਲਸਤੀਨੀਅਨ ਲੋਕਾਂ ਦੇ ਹੱਕ ਵਾਲੇ ਬਹੁਤ ਸਾਰੇ ਲੋਕ ਸੀਗੇ। ਅ, ਅਮਰੀਕਨ ਝੰਡਿਆਂ ਨੂੰ ਅੱਗ ਵੀ ਲਾਈ ਗਈ, ਕਈ ਜਗ੍ਹਾ ਦੇ ਉੱਤੇ ਝੰਡੇ ਉਤਾਰੇ ਵੀ ਗਏ। ਇਹਦੇ ਸੰਬੰਧ ਦੇ ਵਿੱਚ ਯੂਨੀਅਨ ਸਟੇਸ਼ਨ ਜਿਹੜਾ ਅ, ਵਾਸ਼ਿੰਗਟਨ ਡੀਸੀ ਦੇ ਵਿੱਚ ਹੈਗਾ, ਹਾਊਸ ਸਪੀਕਰ ਮਾਈਕ ਜੌਨਸਨ ਨੇ ਕਿਹਾ ਵੀ ਇਹ ਬਿਲਕੁਲ ਗਲਤ ਹੈ, ਇਦਾਂ ਦੀ ਚੀਜ਼ ਜਿਹੜੀ ਨਹੀਂ ਹੋਣੀ ਚਾਹੀਦੀ, ਪ੍ਰੋਟੈਸਟ ਕਰਨ ਦਾ ਹੱਕ ਜਿਹੜਾ ਸਾਰਿਆਂ ਨੂੰ ਹੈਗਾ ਆ। ਕਮਲਾ ਹੈਰਿਸ ਨੇ ਵੀ ਜਿਹੜਾ ਆ ਇਸ ਨੂੰ ਕ੍ਰਿਟਿਸਾਈਜ਼ ਕੀਤਾ ਹੈਗਾ।
ਜੀ ਬਿਲਕੁਲ। ਸੋ ਕੱਲ ਪ੍ਰੈਜ਼ੀਡੈਂਟ ਬਾਈਡਨ ਉਹਨਾਂ ਨੇ ਆਪਣਾ ਸਪਸ਼ਟੀਕਰਨ ਦੇਣ ਦੀ ਕੋਸ਼ਿਸ਼ ਕੀਤੀ ਵੀ ਉਹ ਕਿਉਂ ਇਸ ਰੇਸ ਚੋਂ ਬਾਹਰ ਹੋ ਰਹੇ ਆ। ਲੋਕਾਂ ਨੂੰ ਕੋਈ ਜਵਾਬ ਜਿਹੜਾ ਕਹਿੰਦੇ ਵੀ ਕੋਈ ਸਟੇਬਲ ਜਵਾਬ ਕਹਿ ਸਕਦੇ ਆ ਵੀ ਪੂਰੀ ਤਰ੍ਹਾਂ ਨਹੀਂ ਮਿਲਿਆ ਹੈਗਾ। ਹਾਂ, ਉਹਨਾਂ ਨੇ ਕਿਹਾ ਵੀ ਮੈਂ ਜੀ ਬਟੌਨ ਅਗਲੇ ਪਾਸੇ ਅ, ਇੱਕ ਤਰੀਕੇ ਦੇ ਨਾਲ ਅ, ਕਰ ਰਿਹਾ ਆ, ਟਾਰਚ ਨੂੰ ਅੱਗੇ ਜਿਹੜਾ ਉਹ ਪੇਸ਼ ਕਰ ਰਿਹਾ ਆ, ਅ, ਪਰ ਅ, ਕਹਿੰਦੇ ਵੀ ਨਾਲ ਦੇ ਨਾਲ ਹੁਣ ਇਹ ਚਰਚਾਵਾਂ ਜਿਹੜੀਆਂ ਤੇਜ਼ ਨੇ ਵੀ ਕੀ ਗੱਲ ਅ, ਬਾਕੀਆਂ ਦੇ ਲਈ ਵੀ ਇਹ ਸਾਰਾ ਕੁਝ ਬਰਾਬਰ ਜਿਹੜਾ ਉਹ ਹੋਣਾ ਚਾਹੀਦਾ ਸੀ, ਜਿਨ੍ਹਾਂ ਨੇ ਇੰਨੇ ਜਾਣਿਆਂ ਨੇ ਵੋਟਾਂ ਜਿਹੜੀਆਂ ਉਹ ਪਾਈਆਂ ਉਹਨਾਂ ਦਾ ਜਿਹੜਾ ਉਹ ਕੀ ਬਣੇਗਾ। ਸੋ ਉਹਨਾਂ ਦੇ ਨਾਲ ਕਹਿੰਦੇ ਵੀ ਕਿਤੇ ਨਾ ਕਿਤੇ ਠੱਗੇ ਮਹਿਸੂਸ ਕਰ ਰਹੇ ਆ। ਉਧਰ ਟਰੰਪ ਹੁਣਾਂ ਨੇ ਕਮਲਾ ਹੈਰਿਸ ਦੇ ਬਾਰੇ ਕਹਿੰਦੇ ਵੀ ਇੱਕੋ ਸਪੀਚ ਦੇ ਵਿੱਚ ਦਸ ਤੋਂ ਵੱਧ ਅ, ਜਿਹੜੇ ਆ ਗਲਤ ਕਲੇਮ ਜਿਹੜੇ ਉਹ ਅ, ਕੀਤੇ। ਹੁਣ ਕੀ ਟਰੰਪ ਜੋ ਅ, ਕਮਲਾ ਹੈਰਿਸ ਦੇ ਉੱਤੇ ਜੋ ਅਟੈਕ ਕਰ ਰਹੇ ਆ, ਉਹਨਾਂ ਦਾ ਇਸ ਦੇ ਉੱਤੇ ਨਾਲ ਕੀ ਅਸਰ ਪਊਗਾ ਇਸ ਇਲੈਕਸ਼ਨ ਮੋਡ ਦੇ ਵਿੱਚ, ਇਹ ਦੇਖਣ ਵਾਲੀ ਗੱਲ ਰਹੂਗੀ। ਅ, ਸੋ ਅ, ਕਾਫੀ ਕੁਝ ਜਿਹੜਾ ਚੇਂਜ ਜਿਹੜਾ ਉਹ ਹੋ ਰਿਹਾ ਹੈਗਾ ਆ। ਸੋ ਦੇਖਦੇ ਹਾਂ ਕੀ ਹੁੰਦਾ ਆ।
ਜੀ।
ਤੇ ਇੱਕ California ਦੇ ਨਾਲ ਸੰਬੰਧਿਤ ਵੱਡੀ ਖਬਰ ਤੋਂ ਬਾਅਦ ਦੇ ਵਿੱਚ ਆਪਾਂ ਅ, ਰੁਖ ਜਿਹੜਾ ਉਹ ਕਰਦੇ ਹਾਂ ਟਰੱਕਿੰਗ ਇੰਡਸਟਰੀ ਦੀਆਂ ਖਬਰਾਂ ਦੇ ਵੱਲ ਨੂੰ। ਗਵਰਨਰ ਨਿਊਸਮ ਹੋਣਾ ਨੇ ਆਰਡਰ ਕਰ ਦਿੱਤਾ ਵੀ California ਅਧਿਕਾਰੀਆਂ ਨੂੰ ਵੀ ਜਿਹੜੇ ਹੋਮਲੈਸ ਇਨਕੈਂਪਮੈਂਟਸ ਆ, ਉਹਨਾਂ ਨੂੰ ਚੱਕ ਦਿੱਤਾ ਜਾਵੇ, ਉਹਨਾਂ ਨੂੰ ਰਿਮੂਵ ਜਿਹੜਾ ਉਹ ਕਰ ਦਿੱਤਾ ਜਾਵੇ। ਸੋ ਇਹ ਜਿਹੜਾ ਡਾਇਰੈਕਟਿਵ ਆ, ਹੁਣ ਗਵਰਨਰ ਨਿਊਸਮ ਨੇ ਅ, ਜਿਹੜਾ ਉਹ ਲਿਆ ਆ। ਇਲੈਕਸ਼ਨ ਤੋਂ ਪਹਿਲਾਂ ਸੁਪਰੀਮ ਕੋਰਟ ਨੇ ਇੱਕ ਡਿਸੀਜਨ ਆਇਆ ਸੀ, ਜਿਸ ਦੇ ਵਿੱਚ ਇਹ ਸੁਪਰੀਮ ਕੋਰਟ ਨੇ ਆਖਿਆ ਸੀਗਾ ਵੀ ਹਾਂ, ਤੁਸੀਂ ਜਿਹੜੇ ਲੋਕਲ ਲੀਡਰ ਆ, ਉਹਨਾਂ ਦੇ ਕੋਲ ਅਧਿਕਾਰ ਹੈਗਾ ਆ, ਉਹਨਾਂ ਦੇ ਕੋਲ ਇਹ ਹੱਕ ਹੈਗਾ ਆ ਵੀ ਉਹ ਹੋਮਲੈਸ ਕੈਂਪਰਸ ਨੂੰ ਉੱਥੋਂ ਰਿਮੂਵ ਕਰ ਸਕਦੇ ਆ। ਸੋ ਉਸੇ ਦੇ ਅ, ਤਹਿਤ ਅ, ਲੱਗਦਾ ਆ ਗਵਰਨਰ ਨਿਊਸਮ ਹੁਣਾਂ ਨੇ ਇਹ ਹੁਣ ਆਦੇਸ਼ ਜਾਰੀ ਕੀਤੇ ਆ। ਹੋਮਲੈਸਨੈਸ ਦੀ ਸਿਚੁਏਸ਼ਨ ਬਹੁਤ ਜ਼ਿਆਦਾ ਅ, ਮਾੜੀ ਬਣੀ ਪਈ ਆ ਪੂਰੇ ਅ, California ਦੇ ਵਿੱਚ। ਇੱਕ ਲੱਖ ਅੱਸੀ ਹਜ਼ਾਰ ਤੋਂ ਵੱਧ ਜਿਹੜੇ ਹੋਮਲੈਸ ਲੋਕ ਮੰਨੇ ਜਾਂਦੇ ਨੇ ਅ, ਪਿਛਲੇ ਸਾਲ ਦੇ ਵਿੱਚ California ਦੇ ਵਿੱਚ। ਸੋ ਅ, ਇਹ ਅ, ਪ- ਨਿਊਯਾਰਕ ਸਿਟੀ ਦੇ ਵਿੱਚ ਤਾਂ ਕਹਿੰਦੇ ਵੀ ਜੀ, ਅ, ਕਈ ਜੁਰਿਸਡਿਕਸ਼ਨ ਇਦਾਂ ਆ ਵੀ ਉੱਥੇ ਗਰੰਟੀ ਹੈਗੀ ਆ ਤੁਹਾਡੀ ਹਾਊਸਿੰਗ ਦੀ, ਪਰ California ਦੇ ਵਿੱਚ ਸਾਰੇ ਪਾਸੇ ਇਦਾਂ ਨਹੀਂ ਹੈਗਾ। ਅ, ਪਰ ਹੁਣ ਜਿਹੜੇ ਗਵਰਨਰ ਨਿਊਸਮ, ਜੋ ਕਿ ਡੈਮੋਕ੍ਰੇਟ ਆ, ਉਹਨਾਂ ਨੇ ਸਟੇਟ ਤੇ ਲੋਕਲ ਲੀਡਰਸ ਨੂੰ ਕਿਹਾ ਆ ਵੀ ਜਿਹੜੇ ਸੁਪਰੀਮ ਕੋਰਟ ਦੀ ਰੂਲਿੰਗ ਦੇ ਉੱਤੇ ਐਕਟ ਕਰਦੇ ਹੋਏ ਅਰਜੈਂਸੀ ਤੇ ਡਿਗਨਿਟੀ ਦੇ ਨਾਲ ਅ, ਕਹਿੰਦੇ ਆ ਵੀ ਹੋਮਲੈਸ ਕੈਂਪ ਜਿਹੜੇ ਕੈਂਪਰਸ ਆ, ਉਹਨਾਂ ਨੂੰ ਉੱਥੋਂ ਰਿਮੂਵ ਕੀਤਾ ਜਾਵੇ।